ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੇ ਨਾਲ ਵਾਪਰੀ ਹੋਈ ਇਹ ਘਟਨਾ ਹੈ ਜਦੋਂ ਉਹ ਭਾਰਤ ਤੋਂ ਸਪੇਨ ਗਏ। ਬਿਲਕੁਲ ਸੱਚੀ ਘਟਨਾ ਹੈ ਜੋ ਉਹਨਾਂ ਨੇ ਸਾਡੇ ਨਾਲ ਲਿਖਤੀ ਰੂਪ ਵਿੱਚ ਸਾਂਝੀ ਕੀਤੀ ਹੈ। ਕੱਲ੍ਹ ਰੋਜ਼ ਤੱਕ ਆਪਾਂ ਇੱਥੋਂ ਤੱਕ ਪੜ੍ਹ ਚੁੱਕੇ ਸੀ ਕਿ ਆਜੜੀ ਕੋਲੋਂ ਜਾਂਦੇ ਜਾਂਦਿਆਂ ਡੌਂਕਰਾਂ ਨੇ ਬੱਕਰੀ ਚੁੱਕ ਲਈ ਅਤੇ ਗੱਡੀ ਵਿੱਚੋਂ ਦਾਤ ਕੱਢ ਲਿਆਂਦਾ। ਇਸ ਤੋਂ ਅੱਗੇ ਅੱਜ ਆਪਾਂ ਪੜ੍ਹਾਂਗੇ। ਡੌਂਕਰ ਬੱਕਰੀ ਦੀ ਗਰਦਨ ਨੂੰ ਤਿੱਖੇ ਦਾਤ ਨਾਲ ਹੌਲੀ-ਹੌਲੀ ਵੱਢਣ ਲੱਗੇ। ਅਸੀਂ ਹਲਾਲ ਬਾਰੇ ਸੁਣਿਆ ਸੀ, ਪਰ ਅੱਜ ਪਹਿਲੀ ਵਾਰ ਵੇਖਿਆ। ਬੱਕਰੀ ਬਹੁਤ ਬੁਰੀ ਤਰ੍ਹਾਂ ਤੜਫ ਰਹੀ ਸੀ। ਅਸੀਂ ਸਾਰੇ ਸਹਿਮੇ ਹੋਏ ਬੈਠੇ ਰਹੇ, ਪਰ ਡੌਂਕਰ ਬੜੀ ਬੇਖੌਫੀ ਨਾਲ ਬੱਕਰੀ ਹਲਾਲ ਕਰਦੇ ਰਹੇ। ਅਖੀਰ ਉਹਨਾਂ ਬੱਕਰੀ ਦੀ ਅੱਧੀ ਗਰਦਨ ਕੱਟ ਕੇ ਅਧਮੋਈ ਜਿਹੀ ਕਰਕੇ ਸਾਡੀ ਗੱਡੀ ਵਿੱਚ ਰੱਖ ਦਿੱਤੀ। ਉਸ ਦਾ ਖੂਨ ਅਜੇ ਵੀ ਨੁੱਚੜ ਰਿਹਾ ਸੀ। ਸਾਨੂੰ ਬੇਜ਼ੁਬਾਨ ਬੱਕਰੀ ਤੇ ਤਰਸ ਤਾਂ ਬਹੁਤ ਆਇਆ, ਪਰ ਅਸੀਂ ਕਰ ਵੀ ਕੀ ਸਕਦੇ ਸਾਂ। ਸੋ ਅਸੀਂ ਆਪਣਾ ਧਿਆਨ ਹੋਰ ਕਿਸੇ ਪਾਸੇ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਵੇਰ ਦੇ 5 ਵਜੇ ਦੇ ਗੱਡੀਆਂ ਵਿੱਚ ਸਾਂ, ਸੋ ਧੁੱਪ ਜ਼ਿਆਦਾ ਹੋਣ ਕਰਕੇ ਸਾਨੂੰ ਪਿਆਸ ਵੀ ਬਹੁਤ ਲੱਗ ਗਈ, ਪਰ ਸਾਡੇ ਕੋਲ ਸਿਰਫ 2 ਹੀ ਬੋਤਲਾਂ ਪਾਣੀ ਦੀਆਂ ਸਨ। ਉਹ ਵੀ ਧੁੱਪ ਨਾਲ ਬਹੁਤ ਗਰਮ ਹੋਈਆਂ ਪਈਆਂ ਸਨ। 6 ਮੁੰਡਿਆਂ ਕੋਲ ਇੱਕ ਬੋਤਲ ਸੀ। ਜੇ ਇੱਕ ਮੁੰਡਾ ਪਾਣੀ ਪੀਣ ਲੱਗਦਾ ਤਾਂ ਦੂਸਰਾ ਉਸੇ ਵੇਲੇ ਪਾਣੀ ਦੀ ਬੋਤਲ ਖੋਹ ਕੇ ਆਪਣੇ ਮੂੰਹ ਨੂੰ ਲਾ ਲੈਂਦਾ। ਫਿਰ ਉਸ ਤੋਂ ਅੱਗੇ ਵਾਲਾ ਮੁੰਡਾ ਬੋਤਲ ਖੋਹ ਲੈਂਦਾ ਕਿ ਅਸੀਂ ਵੀ ਪਾਣੀ ਪੀਣਾ ਹੈ। ਅਸੀਂ ਇੱਕ ਤਾਂ ਬੈਠੇ ਵੀ ਬਹੁਤ ਤੰਗ ਸੀ, ਉੱਤੋਂ ਧੁੱਪ ਵੀ ਬਹੁਤ ਤੇਜ਼ ਸੀ। ਉਸ ਵੇਲੇ ਸਾਡੇ ਮੁੰਡਿਆਂ ਦੇ ਮਨ ਵਿੱਚ ਕੋਈ ਵਿਸ਼ਵਾਸ ਨਹੀਂ ਸੀ ਕਿ ਅਸੀਂ ਸਪੇਨ ਜਾ ਰਹੇ ਹਾਂ। ਉਸ ਵੇਲੇ ਬਸ ਰੱਬ ਅੱਗੇ ਇਹੀ ਅਰਦਾਸ ਕਰਦੇ ਸੀ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਕਿਤੇ ਰਾਹ ਵਿੱਚ ਕੋਈ ਸਮੁੰਦਰ, ਨਹਿਰ ਜਾਂ ਫਿਰ ਛੱਪੜ ਹੀ ਮਿਲ ਜਾਵੇ ਪਾਣੀ ਦਾ, ਤਾਂ ਜੋ ਅਸੀਂ ਰੱਜ ਕੇ ਪਾਣੀ ਪੀ ਸਕੀਏ, ਕਿਉਂਕਿ ਧੁੱਪ ਤੇ ਦੁੱਖ ਬੰਦਾ ਸਹਾਰ ਸਕਦਾ ਜੇ ਕੋਲ ਪਾਣੀ ਹੋਵੇ ਤਾਂ। ਦੁਪਹਿਰ ਦਾ 1 ਵੱਜਿਆ ਤਾਂ ਡੌਂਕਰਾਂ ਗੱਡੀ ਰੋਕੀ। ਆਪ ਗੱਡੀ ਦੇ ਥੱਲੇ ਗੱਡੀ ਦੀ ਛਾਵੇਂ ਬੈਠ ਗਏ। ਅਸੀਂ 37 ਮੁੰਡੇ ਧੁੱਪ ਵਿੱਚ ਤਪੇ ਅਤੇ ਜ਼ਿਆਦਾ ਥੱਕੇ ਹੋਣ ਕਰਕੇ ਰੇਤ ਤੇ ਹੀ ਡਿੱਗ ਪਏ। ਡੌਂਕਰਾਂ ਨੇ ਸਾਨੂੰ ਝਿੜਕਾਂ ਮਾਰੀਆਂ ਅਰਬੀ ਭਾਸ਼ਾ ਵਿੱਚ, ਕਿਹਾ ਕਿ ਖਾਣਾ ਬਣਾਓ। ਜਦੋਂ ਸਾਡੇ ਸਾਰਿਆਂ ਵਿੱਚੋਂ ਵੀਰੂ, ਦੁਬਈ ਵਾਲਾ ਭਾਜੀ ਕਿੰਦਾ, ਗੋਪੀ ਤੇ ਹੋਰਾਂ ਨੇ ਹਿੰਮਤ ਕਰਕੇ ਕੰਡਿਆਂ ਵਾਲੀਆਂ ਕਿੱਕਰ ਦੀਆਂ ਲੱਕੜਾਂ ਤੋੜੀਆਂ ਤਾਂ ਫਿਰ ਰੇਤ ਦਾ ਚੁੱਲ੍ਹਾ ਬਣਾ ਕੇ ਇੱਕ ਪਤੀਲਾ ਚੌਲਾਂ ਦਾ ਬਣਾਇਆ। ਇਹ ਮਿਹਨਤ ਦੇ ਨਾਲ 37 ਮੁੰਡਿਆਂ ਨੇ ਅੱਧੀ ਅੱਧੀ ਕੜਛੀ ਚੌਲਾਂ ਦੀ ਖਾਧੀ ਅਤੇ ਅੱਧਾ ਅੱਧਾ ਗਲਾਸ ਪਾਣੀ ਦਾ ਮਿਲਿਆ। ਪਰ ਭੁੱਖ ਪਿਆਸ ਇੰਨੀ ਸੀ ਕਿ ਅਸੀਂ 15-15 ਕੜਛੀਆਂ ਚੌਲ ਤੇ 10-10 ਗਿਲਾਸ ਪਾਣੀ ਦੇ ਪੀ ਸਕਦੇ ਸੀ। ਇੰਨੇ ਕੁ ਖਾਣੇ ਨਾਲ ਅਸੀਂ ਵੱਡਿਆਂ ਮੁੰਡਿਆਂ ਤਾਂ ਸਬਰ ਕਰ ਲਿਆ, ਪਰ ਨਿੱਕੇ ਮੁੰਡੇ ਜਿਨ੍ਹਾਂ ਦੀ ਉਮਰ 17-18 ਸਾਲ ਸੀ, ਬਹੁਤ ਰੋ ਰਹੇ ਸੀ। ਫਿਰ ਅਸੀਂ ਉਹਨਾਂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਹੌਸਲਾ ਦਿੱਤਾ, ਵੀਰ ਅਸੀਂ ਥੋੜ੍ਹੇ ਦਿਨਾਂ ਨੂੰ ਸਪੇਨ ਚਲੇ ਜਾਣਾ, ਫਿਰ ਉੱਥੇ ਰੱਜ ਕੇ ਖਾਵਾਂਗੇ ਤੇ ਪੀਵਾਂਗੇ। ਅੱਗੋਂ ਮੁੰਡੇ ਕਹਿੰਦੇ, ਭਾਜੀ ਇਹਨਾਂ ਡੌਂਕਰਾਂ ਨੂੰ ਕਹੋ ਅਸੀਂ ਸਪੇਨ ਨਹੀਂ ਜਾਣਾ, ਸਾਨੂੰ ਵਾਪਸ ਪੰਜਾਬ ਭੇਜ ਦਿਓ। ਅਸੀਂ ਉਹਨਾਂ ਨੂੰ ਹੌਸਲਾ ਦੇ ਕੇ ਸ਼ਾਂਤ ਕੀਤਾ। ਜਦੋਂ ਸਾਨੂੰ 2 ਦਿਨ ਇਸੇ ਤਰ੍ਹਾਂ ਭੁੱਖੇ ਪਿਆਸਿਆਂ ਨੂੰ ਹੋ ਗਏ ਤਾਂ ਅਸੀਂ ਰੱਬ ਅੱਗੇ ਅਰਦਾਸ ਕਰਨ ਲੱਗੇ ਕਿ ਹੇ ਵਾਹਿਗੁਰੂ, ਸਾਨੂੰ ਪੁਲਿਸ ਹੀ ਫੜ ਲਵੇ, ਇਸ ਤੋਂ ਜ਼ਿਆਦਾ ਭੁੱਖ ਪਿਆਸ ਹੋਰ ਬਰਦਾਸ਼ਤ ਨਹੀਂ ਹੁੰਦੀ। ਮਨਪ੍ਰੀਤ ਲੱਲੀਆਂ ਅਤੇ ਸਤਨਾਮ ਐਮਾ ਆਲੂਵਾਲ ਵਾਲਾ ਬਿਮਾਰ ਹੋ ਗਏ। ਸਾਡੇ ਕੋਲ ਪਾਣੀ ਵੀ ਥੋੜ੍ਹਾ ਹੀ ਰਹਿ ਗਿਆ। ਡੌਂਕਰ ਆਪ ਰੋਜ਼ 5 ਟਾਈਮ ਨਮਾਜ਼ ਪੜ੍ਹਦੇ ਪਏ।
5 ਟਾਈਮ ਹੱਥ ਮੂੰਹ ਧੋਂਦੇ ਤੇ ਸਾਨੂੰ ਗੱਡੀਆਂ ਉੱਪਰ ਧੁੱਪੇ ਬਿਠਾਈ ਛੱਡਦੇ। ਅਸੀਂ ਸਾਰੇ ਸੋਚਦੇ ਸੀ ਕਿ ਜਿਸ ਪਾਣੀ ਨਾਲ ਡੌਂਕਰ ਮੂੰਹ ਹੱਥ ਧੋ ਕੇ ਪਾਣੀ ਥੱਲੇ ਸੁੱਟਦੇ ਨੇ, ਸਾਨੂੰ ਉਹੀ ਦੇ ਦਿਆ ਕਰਨ ਪੀਣ ਨੂੰ। ਅਸੀਂ ਵਾਰ-ਵਾਰ ਡੌਂਕਰਾਂ ਨੂੰ ਪੁੱਛਦੇ, ਅਸੀਂ ਮੋਰਾਕੋ ਬਾਰਡਰ ਤੇ ਕਦੋਂ ਪਹੁੰਚਣਾ? ਅੱਗੋਂ ਉਹ ਸਾਨੂੰ ਅਰਬੀ ਭਾਸ਼ਾ ਵਿੱਚ ਜਵਾਬ ਦਿੰਦੇ, ਵਾਹਦ ਬੁਕਰਾਈ ਅੱਲਾ। ਜਦੋਂ ਅਸੀਂ ਦੂਸਰੇ ਦਿਨ ਸ਼ਾਮ ਨੂੰ 7 ਵਜੇ ਰੇਤ ਦੇ ਪਹਾੜ ਕੋਲ ਪਹੁੰਚੇ ਤਾਂ ਸੂਰਜ ਛਿਪਣ ਹੀ ਵਾਲਾ ਸੀ ਤੇ ਮੌਸਮ ਵੀ ਠੰਡਾ ਸੀ। ਸਾਡੇ ਕੋਲ ਪਾਣੀ ਵੀ ਬਹੁਤ ਘੱਟ ਸੀ। ਜਦੋਂ ਸਾਡੀਆਂ ਗੱਡੀਆਂ ਰੇਤ ਦੇ ਪਹਾੜ ਕੋਲ ਰੁਕੀਆਂ ਤਾਂ ਉਸ ਪਹਾੜ ਦੇ ਨੇੜੇ ਰੇਤ ਵਿੱਚ ਛੱਪੜ ਵਾਂਗ ਪਾਣੀ ਖੜਾ ਨਜ਼ਰ ਆਇਆ, ਜਿਸ ਵਿੱਚ ਛੋਟੀਆਂ-ਛੋਟੀਆਂ ਸੁੰਡੀਆਂ ਤੇ ਹੋਰ ਕੀੜੇ ਮਕੌੜੇ ਤੈਰ ਰਹੇ ਸਨ। ਪਾਣੀ ਵੀ ਬਹੁਤ ਗੰਦਾ ਸੀ, ਪਰ ਪਾਣੀ ਤੋਂ ਬਿਨਾਂ ਅਸੀਂ ਇੰਨੇ ਤੰਗ ਸੀ ਕਿ ਉਸ ਗੰਦੇ ਪਾਣੀ ਨੂੰ ਅਸੀਂ ਵੇਖ ਕੇ ਇੰਨੇ ਖੁਸ਼ ਹੋਏ ਕਿ ਸਾਡਾ ਰੱਬ ਜਾਣਦਾ। ਪਹਿਲਾਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਫਿਰ ਰੱਜ-ਰੱਜ ਕੇ ਪਾਣੀ ਪੀਤਾ। ਨਾਲ ਲੈ ਕੇ ਜਾਣ ਲਈ ਵੀ ਕੈਨੀਆਂ ਭਰ ਲਈਆਂ। ਪਾਣੀ ਪੀਣ ਪਿੱਛੋਂ ਅਸੀਂ ਮਹਿਸੂਸ ਕੀਤਾ ਕਿ ਪਾਣੀ ਵੇਖਣ ਨੂੰ ਹੀ ਖਰਾਬ ਲੱਗਦਾ ਹੈ, ਪਰ ਸਵਾਦ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਖੰਡ ਘੋਲੀ ਹੋਵੇ। ਅਸੀਂ ਸਾਰੇ ਹੈਰਾਨ ਸੀ ਕਿ ਰੇਤ ਵਿੱਚ ਪਾਣੀ ਕਿਵੇਂ ਆ ਗਿਆ, ਕਿਉਂਕਿ ਉੱਥੋਂ ਦੇ ਲੋਕ ਦੱਸਦੇ ਸੀ ਕਿ 17 ਸਾਲ ਹੋ ਗਏ ਕਦੀ ਇੱਥੇ ਮੀਂਹ ਨਹੀਂ ਪਿਆ, ਪਰ ਇਹ ਸੱਚੇ ਪਾਤਸ਼ਾਹ ਦਾ ਕੌਤਕ ਹੀ ਲੱਗਦਾ ਸੀ। ਅਸੀਂ ਹਰ ਰੋਜ਼ 1 ਵਜੇ ਖਾਣਾ ਖਾਂਦੇ ਤੇ 3 ਵਜੇ ਫਿਰ ਤੁਰ ਪੈਂਦੇ। ਸ਼ਾਮ ਨੂੰ 8 ਵਜੇ ਤੱਕ ਫਿਰ ਸੌਂ ਜਾਂਦੇ। ਸੌਣ ਤੋਂ ਪਹਿਲਾਂ ਕਹਿੰਦੇ ਕਿ ਨਾ ਹੀ ਕੁਝ ਬੋਲਣਾ ਅਤੇ ਨਾ ਹੀ ਕੁਝ ਖਾਣਾ। ਸਵੇਰੇ ਫਿਰ 5 ਵਜੇ ਉੱਠ ਕੇ ਬਿਨਾਂ ਕੁਝ ਖਾਧਿਆਂ ਪੀਤਿਆਂ ਗੱਡੀਆਂ ਵਿੱਚ ਬੈਠ ਜਾਂਦੇ ਦੁਪਹਿਰ 1 ਵਜੇ ਤੱਕ। ਇਸ ਤਰ੍ਹਾਂ 3 ਦਿਨ ਹੋ ਗਏ। ਇਸ ਸਾਰੇ ਸਫ਼ਰ ਵਿੱਚ ਇੱਕ ਜੰਗਲ ਆਇਆ, ਉਸ ਤੋਂ ਬਾਅਦ ਕੋਈ ਜੰਗਲ ਨਹੀਂ, ਬਸ ਰੇਤ ਦੇ ਪਹਾੜ ਹੀ ਆਏ। 40-50 ਕਿਲੋਮੀਟਰ ਬਾਅਦ ਕਦੇ-ਕਦੇ ਕੋਈ ਪੱਤਿਆਂ ਤੋਂ ਬਗੈਰ ਰੁੱਖ ਆਉਂਦਾ ਸੀ। ਜਦੋਂ ਵੀ ਕੋਈ ਅਜਿਹਾ ਰੁੱਖ ਆਉਂਦਾ ਤਾਂ ਡੌਂਕਰ ਸਾਨੂੰ ਗੱਡੀ ਰੋਕ ਕੇ ਕਹਿੰਦੇ, ਲੱਕੜਾਂ ਤੋੜ ਕੇ ਗੱਡੀ ਵਿੱਚ ਰੱਖ ਲਵੋ, ਅੱਗੇ ਕੋਈ ਦਰਖਤ ਨਹੀਂ ਆਉਣਾ। ਅਸੀਂ ਸਾਰਿਆਂ ਨੇ ਆਪਣੀ ਗੱਡੀ ਵਿੱਚ ਲੱਕੜਾਂ ਰੱਖ ਲੈਣੀਆਂ ਤੇ ਫਿਰ ਗੱਡੀ ਵਿੱਚ ਹੋਰ ਔਖੇ ਹੋ ਕੇ ਬੈਠਣਾ, ਕਿਉਂਕਿ ਤੰਗ ਤਾਂ ਪਹਿਲਾਂ ਹੀ ਬਹੁਤ ਸੀ। ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਇੱਕ ਦਿਨ ਅਚਾਨਕ ਸਾਡੀ ਗੱਡੀ ਦਾ ਇੱਕ ਹਿੱਸਾ ਟੁੱਟ ਗਿਆ। ਉਸ ਦਿਨ 13 ਤਰੀਕ ਸੀ ਤੇ ਦਿਨ ਦੇ 11 ਵਜੇ ਸਨ। ਗੱਡੀ 11 ਵਜੇ ਖਰਾਬ ਹੋਈ ਸੀ। ਸ਼ਾਮ ਦੇ 5 ਵੱਜ ਗਏ ਪਰ ਕੋਈ ਹੱਲ ਨਾ ਹੋਇਆ। ਸ਼ਾਮ ਨੂੰ 6 ਵਜੇ ਡੌਂਕਰਾਂ ਨੇ ਕਿਹਾ ਕਿ ਇਹ ਗੱਡੀ ਅੱਗੇ ਨਹੀਂ ਜਾਣੀ, ਹੁਣ ਤੁਸੀਂ ਦੋ ਗੱਡੀਆਂ ਵਿੱਚ ਵੰਡ ਕੇ ਬੈਠ ਜਾਓ। ਅਸੀਂ ਸਾਰੇ ਆਹ ਗੱਲ ਸੁਣ ਕੇ ਸੁੰਨ ਹੋ ਗਏ। ਸਾਨੂੰ ਇਸ ਤਰ੍ਹਾਂ ਲੱਗਾ ਜਿਵੇਂ ਜੱਜ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਹੋਵੇ, ਕਿਉਂਕਿ ਤੰਗ ਤਾਂ ਅਸੀਂ ਪਹਿਲਾਂ 3 ਗੱਡੀਆਂ ਵਿੱਚ ਸੀ, ਦੋ ਵਿੱਚ ਕਿੱਥੇ ਬੈਠ ਹੋਣਾ ਸੀ, ਪਰ ਡਰ ਦੇ ਮਾਰੇ ਅਸੀਂ ਕੁਝ ਬੋਲ ਨਾ ਸਕੇ। ਅਸੀਂ ਹੁਣ 19 ਜਣੇ ਇੱਕ ਗੱਡੀ ਵਿੱਚ ਤੇ 18 ਜਣੇ ਇੱਕ ਗੱਡੀ ਵਿੱਚ ਸੀ। ਅਸੀਂ ਕਿੰਨੇ ਤੰਗ ਸੀ ਇਹ ਗੱਲ ਸਿਰਫ ਅਸੀਂ ਜਾਣਦੇ ਸੀ। ਛੋਟੀ ਉਮਰ ਦੇ ਮੁੰਡੇ ਬਹੁਤ ਰੋਂਦੇ ਸੀ। ਸਾਡੇ ਧੁੱਪ ਨਾਲ ਰੰਗ ਕਾਲੇ ਹੋ ਗਏ ਸੀ ਤੇ ਬੁੱਲ੍ਹਾਂ ਉੱਤੇ ਝੱਗ ਜੰਮੀ ਹੋਈ ਸੀ। ਅੱਖਾਂ ਵਿੱਚ ਰੇਤਾ ਪਿਆ ਹੋਇਆ ਸੀ। ਨਾ ਸਾਨੂੰ ਰੱਜ ਕੇ ਖਾਣਾ ਮਿਲਦਾ, ਨਾ ਪੀਣਾ, ਨਾ ਸੌਣਾ ਤੇ ਨਾ ਹੀ ਬੈਠਣਾ। ਗੱਡੀਆਂ ਵਾਰ-ਵਾਰ ਰੇਤਾ ਵਿੱਚ ਫਸ ਜਾਂਦੀਆਂ ਤਾਂ ਸਾਨੂੰ ਉੱਤਰ ਕੇ ਧੱਕਾ ਲਾਉਣਾ ਪੈਂਦਾ। ਕਿੰਨਾ ਕਿੰਨਾ ਸਮਾਂ ਤਾਂ ਤੁਰਨਾ ਵੀ ਪੈਂਦਾ ਸੀ ਰੇਤਾ ਤੇ। ਰੇਤਾ ਦੇ ਪਹਾੜ ਹੋਣ ਕਰਕੇ ਜਦੋਂ ਅਸੀਂ ਰੇਤਾ ਤੇ ਤੁਰਦੇ ਤਾਂ ਪੈਰ ਵਿੱਚ ਖੁੱਭ ਜਾਂਦੇ ਸਨ। ਇਸ ਤਰ੍ਹਾਂ ਸਾਨੂੰ ਰੇਤ ਦੇ ਜੰਗਲਾਂ ਵਿੱਚ 6 ਦਿਨ ਹੋ ਗਏ। 6 ਦਿਨਾਂ ਵਿੱਚ ਅਸੀਂ ਨਾ ਕੋਈ ਬੰਦਾ, ਨਾ ਕੋਈ ਚਿੜੀ ਤੇ ਨਾ ਹੀ ਕੋਈ ਜਾਨਵਰ ਵੇਖਿਆ। ਹੁਣ ਸਾਡੇ ਕੋਲ ਪਾਣੀ ਵੀ ਮੁੱਕ ਗਿਆ ਸੀ। ਪਹਿਲਾਂ ਤਾਂ ਅਸੀਂ ਅਰਦਾਸ ਕਰਦੇ ਸੀ ਕਿ ਸਾਨੂੰ ਪੁਲਿਸ ਹੀ ਫੜ ਲਵੇ, ਪਰ ਹੁਣ ਅਸੀਂ ਅਰਦਾਸ ਕਰਦੇ ਸੀ, ਹੇ ਰੱਬਾ, ਸਾਨੂੰ ਮੌਤ ਹੀ ਦੇ ਦੇ। ਏਜੰਟ ਸਾਨੂੰ ਚੌਲ ਤੇ ਪਾਣੀ ਸਿਰਫ ਜਿੰਦਾ ਰੱਖਣ ਲਈ ਹੀ ਦਿੰਦੇ ਸਨ, ਰੱਜ ਕੇ ਖਾਣ ਲਈ ਨਹੀਂ। ਅਸੀਂ 6 ਦਿਨ ਬਹੁਤ ਰੋ ਰੋ ਕੇ ਕੱਟੇ, ਜਦ ਕਿ ਸਾਨੂੰ ਏਜੰਟਾਂ ਨੇ ਕਿਹਾ ਸੀ ਕਿ ਤੁਸੀਂ 4 ਦਿਨਾਂ ਬਾਅਦ ਸਪੇਨ ਹੋਵੋਗੇ। ਸੱਤਵੇਂ ਦਿਨ ਸਾਨੂੰ ਡੌਂਕਰ ਕਹਿੰਦੇ, ਹੁਣ ਤੁਸੀਂ ਸਹਾਰਾ ਦੇਸ਼ ਪਹੁੰਚ ਗਏ ਹੋ। ਇੱਕ ਪਾਸੇ ਮੁਰਤਾਨੀਆ ਦੇਸ਼ ਹੈ ਤੇ ਦੂਜੇ ਪਾਸੇ ਮੋਰਾਕੋ ਦੇਸ਼। ਤੁਸੀਂ ਇਹਨਾਂ ਦੋਨਾਂ ਵਿਚਕਾਰ ਸਹਾਰਾ ਦੇਸ਼ ਵਿੱਚ ਹੋ। ਦੁਨੀਆ ਦਾ ਸਭ ਤੋਂ ਵੱਡਾ ਰੇਗਿਸਤਾਨ ਸਹਾਰਾ ਦੇਸ਼ ਵਿੱਚ ਹੈ। ਇਹ ਅਸੀਂ ਰੇਤ ਤੋਂ ਅੰਦਾਜ਼ਾ ਲਾ ਲਿਆ ਜੋ ਸਹੀ ਸੀ। ਡੌਂਕਰ ਕਹਿੰਦੇ, ਅੱਜ ਸ਼ਾਮ ਨੂੰ ਤੁਹਾਨੂੰ ਸਹਾਰਾ ਦੇਸ਼ ਦੇ ਬਾਰਡਰ ਤੇ ਪੱਥਰਾਂ ਦੇ ਪਹਾੜ ਕੋਲ 3 ਗੱਡੀਆਂ ਲੈਣ ਆਉਣਗੀਆਂ। ਦੂਜੇ ਦਿਨ ਤੁਸੀਂ ਮੋਰਾਕੋ ਚਲੇ ਜਾਣਾ, ਤੀਸਰੇ ਦਿਨ ਸਪੇਨ। ਸਾਨੂੰ ਸਪੇਨ ਜਾਣ ਦਾ ਰਾਹ ਫਿਰ ਦਿਸ ਰਿਹਾ ਸੀ। ਧੰਨਵਾਦ, ਚੱਲਦਾ ਹਾਂ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ।